ਦਾ ਦਿਨ ਹੈ। ਅੱਜ ਮਹਾ ਸਮਰਥ ਤੁਸੀਂ ਆਪਣੇ ਘਰਾਂ 'ਚ ਲੈ ਕੇ ਜਾਓਗੇ, ਕਿਉਂਕਿ ਅੱਜ ਮਹਾ ਸਮਰਥੀ ਆਇਲ ਜਿਹੜਾ ਯਰੂਸ਼ਲਮ ਇਜ਼ਰਾਈਲ ਤੋਂ ਆਇਆ ਹੈ, ਅੱਜ ਉਹਦੇ ਨਾਲ ਕੱਲੇ ਕੱਲੇ ਦੇ ਉੱਪਰ ਇੰਪਾਰਟੇਸ਼ਨ ਹੋਣੀ ਹੈ। ਆਇਲ ਕੱਲੇ ਕੱਲੇ ਦੇ ਉੱਪਰ ਮਹਾ ਸਮਰਥ ਇੰਪਾਰਟ ਕੀਤੀ ਜਾਣੀ ਅੱਜ। ਔਰ ਕੀ ਕੀ ਲਿਖਿਆ ਹੈ ਯੂਹੰਨਾ ਦੀ ਅੰਜੀਲ 4 ਅਧਿਆਇ?
ਉਸ ਔਰਤ ਨੇ ਉੱਤਰ ਦਿੱਤਾ, "ਮੇਰਾ ਪਤੀ ਨਹੀਂ ਹੈ।" ਯੀਸ਼ੂ ਨੇ ਉਸ ਨੂੰ ਆਖਿਆ।
ਕਿਉਂ ਕਰਨਾ ਸਵਾਗਤ? ਕੀ ਲਿਖਿਆ ਹੈ?
ਉਸ ਔਰਤ ਨੇ ਉੱਤਰ ਦਿੱਤਾ।
ਉਸ ਔਰਤ ਨੇ ਉੱਤਰ ਦਿੱਤਾ, ਮੇਰਾ ਪਤੀ ਨਹੀਂ ਹੈ।
"ਮੇਰਾ ਪਤੀ ਨਹੀਂ ਹੈ।" ਯੀਸ਼ੂ ਨੇ ਉਸ ਨੂੰ ਆਖਿਆ।
ਪ੍ਰਭੂ ਯਿਸੂ ਨੇ ਆਖਿਆ, ਤੂੰ ਸੱਚ ਕਿਹਾ ਹੈ।
ਤੂੰ ਸੱਚ ਆਖਿਆ ਹੈ। ਜਦੋਂ ਤੂੰ ਕਿਹਾ ਕਿ ਤੇਰਾ ਪਤੀ ਨਹੀਂ ਹੈ।
ਜਦੋਂ ਤੂੰ ਕਿਹਾ ਤੇਰਾ ਪਤੀ ਨਹੀਂ ਹੈ। ਇਹ ਕੌਣ ਹੈ? ਜਦੋਂ 4 ਅਧਿਆਇ 5, 6, 7 ਵਚਨ ਪੜ੍ਹਦੇ ਹਾਂ ਤੇ ਇਹ ਉਹ ਸਾਮਰੀ ਔਰਤ ਹੈ ਜਿਹਦਾ ਕੋਈ ਇੱਜ਼ਤ ਨਹੀਂ ਸੀ। ਪੰਜਾਬੀ ਚ ਆਪਾਂ ਠੇਠ ਪੰਜਾਬੀ ਚ ਗੱਲ ਕਰੀਏ ਤੇ ਜਿਹਦੀ ਕੋਈ ਵੈਲਿਊ ਨਹੀਂ ਸੀ, ਉਹਦੀ ਇੰਨੀ ਕੁ ਇੱਜ਼ਤ ਸੀ ਕਿ ਉਹਦੇ ਨਾਲ ਪਾਣੀ ਭਰਨ ਲਈ ਵੀ ਔਰਤਾਂ ਨੂੰ ਭੇਜਦੇ ਨਹੀਂ ਸੀ। ਇਸੇ ਲਈ ਉਹ ਦੁਪਹਿਰ ਦੇ ਸਮੇਂ ਦੇ ਵਿੱਚ ਕੱਲੀ ਆਪਣਾ ਘੜਾ ਲੈ ਕੇ ਪਾਣੀ ਭਰਨ ਦੇ ਲਈ ਆਈ ਹੋਈ ਸੀ। ਤੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਲ ਉਹਦਾ ਐਨਕਾਊਂਟਰ ਹੁੰਦਾ ਹੈ ਔਰ ਉਹ ਸਵਾਗਤ ਕਰਦੀ ਹੈ ਪ੍ਰਭੂ ਯਿਸੂ ਮਸੀਹ ਜੀ ਦਾ, ਔਰ ਪ੍ਰਭੂ ਯਿਸੂ ਮਸੀਹ ਉਹਨੂੰ ਡਿਲੀਵਰ ਕਰਦੇ ਹੈ, ਉਹਨੂੰ ਫ੍ਰੀ ਕਰਦੇ ਹੈ। ਤੇ ਜਿਹੜਾ ਪਿੰਡ, ਜਿਹੜੇ ਘਰ ਉਸ ਔਰਤ ਨੂੰ ਕੁਝ ਨਹੀਂ ਸਮਝਦੇ ਸਨ, ਉਹੀ ਘਰ ਪਰਿਵਾਰ ਉਹਦੀ ਗੱਲ ਸੁਣਨ ਤੋਂ ਬਾਅਦ ਇਹ ਕਹਿੰਦੇ ਹੈ ਕਿ ਅਸੀਂ ਹੁਣ ਤੇਰੇ ਕਹਿਣ ਕਰਕੇ ਨਹੀਂ, ਪਰ ਅਸੀਂ ਆਪ ਵੇਖ ਲਿਆ ਕਿ ਪ੍ਰਭੂ ਯਿਸੂ ਮਸੀਹ ਉਹ ਮਸੀਹਾ ਆ ਜਿਹਦੇ ਦੁਆਰਾ ਸਭ ਪਾਰ ਉਤਾਰੇ ਹੋਣੇ ਹੈ। ਭਾਵ ਉਸ ਔਰਤ ਨੇ ਪ੍ਰਭੂ ਯਿਸੂ ਦਾ ਸਵਾਗਤ ਕੀਤਾ ਆਪਣੀ ਜ਼ਿੰਦਗੀ ਦੇ ਅੰਦਰ, ਆਪਣਾ ਘੜਾ ਉੱਥੇ ਹੀ ਛੱਡਿਆ ਤੇ ਚਲੇ ਗਈ ਜਾ ਕੇ ਪਿੰਡ ਵਾਲਿਆਂ ਨੂੰ ਦੱਸਣ ਲਈ ਕਿ ਜਿਹੜਾ ਮਸੀਹਾ ਦਾ ਆਪਾਂ ਨੂੰ ਇੰਤਜ਼ਾਰ ਸੀ, ਉਹ ਹੁਣ ਆ ਗਿਆ। ਜਿਵੇਂ ਅੱਜ ਮੈਂ ਕਹਿੰਦਾ, ਜੇ ਬਚਣਾ ਚਾਹੁੰਦੇ ਆ, ਛੁੱਟਣਾ ਚਾਹੁੰਦੇ ਆ, ਆਜ਼ਾਦ ਹੋਣਾ ਚਾਹੁੰਦੇ ਆ, ਤੁਹਾਡੀ ਮੁਸ਼ਕਿਲ ਕਿੱਡੀ ਵੀ ਵੱਡੀ ਹੈ, ਲੋਕਾਂ ਨੂੰ ਦੱਸਣਾ ਸ਼ੁਰੂ ਕਰ ਦਿਓ ਕਿ ਮਸੀਹਾ ਆ ਗਿਆ ਹੈ।
ਮਸੀਹਾ ਕਿੱਦਾਂ ਆਇਆ ਅੱਜ ਵੀ? ਉਹਦੀ ਮਹਾ ਸਾਮਰਥ ਦੇ ਦੁਆਰਾ, ਉਹਦੀ ਤਾਕਤ ਦੇ ਦੁਆਰਾ। ਇਹ ਚਮਤਕਾਰ, ਇਹ ਗਵਾਹੀਆਂ ਜੋ ਤੁਸੀਂ ਸੁਣ ਰਹੇ ਆ, ਜੇ ਮਸੀਹਾ ਨਾ ਆਇਆ ਹੋਵੇ ਅੱਜ ਆਪਣੀ ਮਹਾ ਸਾਮਰਥ ਦੇ ਦੁਆਰਾ, ਤੇ ਇਹ ਚਮਤਕਾਰ ਕਦੇ ਹੋ ਨਹੀਂ ਸਕਦੇ। ਇਹ ਮਹਾ ਸਾਮਰਥੀ ਯਿਸੂ ਦਾ ਹੀ ਕੰਮ ਹੈ ਜਿਹੜਾ ਵੱਡੇ ਵੱਡੇ ਮੌਜਜ਼ੇ ਤੁਹਾਡੇ ਵਿੱਚ ਕਰ ਰਿਹਾ। ਕਾਲਾ ਪੀਲੀਆ ਜਾ ਰਿਹਾ, ਕੈਂਸਰ ਜਾ ਰਿਹਾ, ਡੈਡ ਹੀਲ ਹੋ ਰਿਹਾ, ਔਰ ਜਿਹੜੇ ਆਮ ਸੀ ਉਹ ਖਾਸ ਬਣਦੇ ਜਾ ਰਹੇ ਹੈ। ਪਰ ਕੌਣ? ਜਿਨ੍ਹਾਂ ਨੇ ਸਵਾਗਤ ਕਰ ਲਿਆ ਯਿਸੂ ਦਾ। ਜਿਨ੍ਹਾਂ ਨੇ ਕੀ ਕਰ ਲਿਆ? ਜਿਨ੍ਹਾਂ ਨੇ ਉਹਨੂੰ ਗ੍ਰਹਿਣ ਕਰ ਲਿਆ, ਜਿਨ੍ਹਾਂ ਨੇ ਦੇਖ ਲਿਆ ਕਿ ਨਹੀਂ, ਹੁਣ ਇੱਥੇ ਹੀ ਹੈ ਸਾਰਾ ਕੁਝ, ਮਹਾ ਸਾਮਰਥ ਦੇ ਦੁਆਰਾ ਹੀ ਸਭ ਕੁਝ ਹੈ। ਪਰਮੇਸ਼ਵਰ ਬਹੁਤ ਅਦਭੁਤ ਹੈ। ਜਿਹੜੇ ਜਿਹੜੇ ਵੀ ਲੋਕਾਂ ਨੇ ਉਹਨਾਂ ਦਾ ਸਵਾਗਤ ਕੀਤਾ, ਭਾਵੇਂ ਉਹ ਸਾਮਰੀ, ਭਾਵੇਂ ਉਹ ਪਤਰਸ, ਭਾਵੇਂ ਉਹ ਅੰਨੇ, ਭਾਵੇਂ